ਤੇ ਗੇਟ ਆ ਗਿਆ ਮੇਨ, ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਇਹੋ ਜਿਹੇ ਗੁਰਦੁਆਰਾ ਸਾਹਿਬ ਤੁਹਾਨੂੰ ਵੈਸੇ ਆਮ ਹੀ ਮਿਲ ਜਾਂਦੇ ਇੱਥੇ ਦੇਖਣ ਨੂੰ ਲਹਿੰਦੇ ਪੰਜਾਬ 'ਚ ਕਾਫੀ ਜਗ੍ਹਾ। ਪਰ ਵੱਡੀ ਗੱਲ ਇਹਨਾਂ ਦੀ ਇਹ ਵਧੀਆ ਲੱਗਦੀ ਹੈ ਕਿ ਇਹਨਾਂ ਨੇ ਨਾ ਇਮਾਰਤਾਂ ਨੂੰ ਨੁਕਸਾਨ ਨਹੀਂ ਪਹੁੰਚਾਇਆ। ਇਮਾਰਤਾਂ ਉਵੇਂ ਦੀ ਉਵੇਂ ਖੜੀਆਂ ਪੁਰਾਣੀਆਂ, ਇਹ ਵੀ ਇਮਾਰਤ ਉਵੇਂ ਖੜੀ ਹੈ। ਤੇ ਇੱਥੇ ਜਿਹੜਾ ਆਹ ਪੁਰਾਣੇ ਬੋਰਡ ਵੀ ਲੱਗੇ ਹੋਏ ਆ, ਇੱਥੋਂ ਆ ਬੋਰਡ ਤੋਂ ਪਤਾ ਲੱਗਦਾ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਇਤਿਹਾਸਕ ਸੀਗਾ। ਤੇ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਭਡਾਣਾ, ਜ਼ਿਲ੍ਹਾ ਲਾਹੌਰ, ਸੰਨ ਉੱਨੀ ਸੌ ਸੰਤਾਲੀ। ਅੱਜ ਵੀ ਭਡਾਣੇ ਪਿੰਡ ਨੂੰ ਲਾਹੌਰ ਜ਼ਿਲ੍ਹਾ ਪੈਂਦਾ, ਉਸ ਟਾਈਮ ਵੀ ਲਾਹੌਰ ਜ਼ਿਲ੍ਹਾ ਪਿਆ ਕਰਦਾ ਸੀ ਵੰਡ ਤੋਂ ਪਹਿਲਾਂ ਦੀ। ਆ ਇਸ ਪਿੰਡ 'ਚ ਰਹਿੰਦੇ ਹੁਣ ਜਿਹੜਾ ਵਲੌਗ ਆਪਾਂ ਸਪੈਸ਼ਲੀ ਬਣਾਵਾਂਗੇ ਤੇ ਤੁਹਾਨੂੰ ਜਿਹੜਾ ਪੁਰਾਣਾ ਪੰਜਾਬ ਅਸਲ 'ਚ ਵਸਦਾ ਉਹ ਸਾਰਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਲਾਹੌਰ ਦੇ। ਹਾਂ, ਇਹ ਭਰਾ ਜੀ ਤੁਹਾਡੇ ਸਾਹਮਣੇ ਜਿਹੜਾ ਹੈਗਾ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਨੌਸ਼ਹਿਰਾ, ਇਹਦੇ ਲਾਗੇ ਲਾਗੇ ਆ ਜਾਂਦੀਆਂ ਹਵੇਲੀਆਂ
ਅੱਛਾ, ਪਿੰਡ ਨੇ। ਅੱਛਾ, ਨੌਸ਼ਹਿਰਾ ਇੱਥੋਂ ਦੇਖਦਾ?
ਜੀ। ਉਹ ਸਾਹਮਣੇ ਜਿਹੜਾ ਵਾਈਟ ਵਾਈਟ ਆ ਨੌਸ਼ਹਿਰਾ ਨਜ਼ਰ ਆਉਂਦਾ, ਜ਼ੂਮ ਮਾਰੋ ਨਾ ਜ਼ਰਾ, ਉਹ ਵਾਈਟ ਵਾਈਟ ਗੁਰਦੁਆਰੇ ਨਜ਼ਰ ਆ ਰਿਹਾ
ਹਾਂਜੀ, ਉਹ ਗੁਰਦੁਆਰਾ ਸਾਹਿਬ ਦਿਖਦਾ ਇੰਡੀਆ ਸਾਰਾ, ਉਹ ਨੌਸ਼ਹਿਰਾ ਢਾਲਾ ਹੈ।
ਜੀ।
ਇਹ ਲਾਸਟ ਪਿੰਡ ਆ ਜੀ ਭਡਾਣਾ। ਭਡਾਣੇ ਤੋਂ ਇੱਥੋਂ ਕਿੰਨਾ ਹੋਣਾ ਨੌਸ਼ਹਿਰਾ ਢਾਲਾ? ਤਿੰਨ ਦੋ ਤਿੰਨ ਕਿਲੋਮੀਟਰ ਹੋਣਾ ਮੈਨੂੰ ਲੱਗਦਾ, ਇੱਕ ਕਿਲੋਮੀਟਰ।
ਇੱਕ ਕਿਲੋਮੀਟਰ ਹੋਣਾ ਸਾਰਾ।
ਤੇ ਗੇਟ ਆ ਗਿਆ ਮੇਨ, ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਇਹੋ ਜਿਹੇ ਗੁਰਦੁਆਰਾ ਸਾਹਿਬ ਤੁਹਾਨੂੰ ਵੈਸੇ ਆਮ ਹੀ ਮਿਲ ਜਾਂਦੇ ਇੱਥੇ ਦੇਖਣ ਨੂੰ ਲਹਿੰਦੇ ਪੰਜਾਬ 'ਚ ਕਾਫੀ ਜਗ੍ਹਾ। ਪਰ ਵੱਡੀ ਗੱਲ ਇਹਨਾਂ ਦੀ ਇਹ ਵਧੀਆ ਲੱਗਦੀ ਹੈ ਕਿ ਇਹਨਾਂ ਨੇ ਨਾ ਇਮਾਰਤਾਂ ਨੂੰ ਨੁਕਸਾਨ ਨਹੀਂ ਪਹੁੰਚਾਇਆ। ਇਮਾਰਤਾਂ ਉਵੇਂ ਦੀ ਉਵੇਂ ਖੜੀਆਂ ਪੁਰਾਣੀਆਂ, ਇਹ ਵੀ ਇਮਾਰਤ ਉਵੇਂ ਖੜੀ ਹੈ। ਤੇ ਇੱਥੇ ਜਿਹੜਾ ਆਹ ਪੁਰਾਣੇ ਬੋਰਡ ਵੀ ਲੱਗੇ ਹੋਏ ਆ, ਇੱਥੋਂ ਆ ਬੋਰਡ ਤੋਂ ਪਤਾ ਲੱਗਦਾ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਇਤਿਹਾਸਕ ਸੀਗਾ। ਤੇ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਭਡਾਣਾ, ਜ਼ਿਲ੍ਹਾ ਲਾਹੌਰ, ਸੰਨ ਉੱਨੀ ਸੌ ਸੰਤਾਲੀ। ਅੱਜ ਵੀ ਭਡਾਣੇ ਪਿੰਡ ਨੂੰ ਲਾਹੌਰ ਜ਼ਿਲ੍ਹਾ ਪੈਂਦਾ, ਉਸ ਟਾਈਮ ਵੀ ਲਾਹੌਰ ਜ਼ਿਲ੍ਹਾ ਪਿਆ ਕਰਦਾ ਸੀ ਵੰਡ ਤੋਂ ਪਹਿਲਾਂ ਦੀ। ਆ ਇਸ ਪਿੰਡ 'ਚ ਰਹਿੰਦੇ ਹੁਣ ਜਿਹੜਾ ਵਲੌਗ ਆਪਾਂ ਸਪੈਸ਼ਲੀ ਬਣਾਵਾਂਗੇ ਤੇ ਤੁਹਾਨੂੰ ਜਿਹੜਾ ਪੁਰਾਣਾ ਪੰਜਾਬ ਅਸਲ 'ਚ ਵਸਦਾ ਉਹ ਸਾਰਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਲਾਹੌਰ ਦੇ। ਹਾਂ, ਇਹ ਭਰਾ ਜੀ ਤੁਹਾਡੇ ਸਾਹਮਣੇ ਜਿਹੜਾ ਹੈਗਾ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਨੌਸ਼ਹਿਰਾ, ਇਹਦੇ ਲਾਗੇ ਲਾਗੇ ਆ ਜਾਂਦੀਆਂ ਹਵੇਲੀਆਂ
ਅੱਛਾ, ਪਿੰਡ ਨੇ। ਅੱਛਾ, ਨੌਸ਼ਹਿਰਾ ਇੱਥੋਂ ਦੇਖਦਾ?
ਜੀ। ਉਹ ਸਾਹਮਣੇ ਜਿਹੜਾ ਵਾਈਟ ਵਾਈਟ ਆ ਨੌਸ਼ਹਿਰਾ ਨਜ਼ਰ ਆਉਂਦਾ, ਜ਼ੂਮ ਮਾਰੋ ਨਾ ਜ਼ਰਾ, ਉਹ ਵਾਈਟ ਵਾਈਟ ਗੁਰਦੁਆਰੇ ਨਜ਼ਰ ਆ ਰਿਹਾ
ਹਾਂਜੀ, ਉਹ ਗੁਰਦੁਆਰਾ ਸਾਹਿਬ ਦਿਖਦਾ ਇੰਡੀਆ ਸਾਰਾ, ਉਹ ਨੌਸ਼ਹਿਰਾ ਢਾਲਾ ਹੈ।
ਜੀ।
ਇਹ ਲਾਸਟ ਪਿੰਡ ਆ ਜੀ ਭਡਾਣਾ। ਭਡਾਣੇ ਤੋਂ ਇੱਥੋਂ ਕਿੰਨਾ ਹੋਣਾ ਨੌਸ਼ਹਿਰਾ ਢਾਲਾ? ਤਿੰਨ ਦੋ ਤਿੰਨ ਕਿਲੋਮੀਟਰ ਹੋਣਾ ਮੈਨੂੰ ਲੱਗਦਾ, ਇੱਕ ਕਿਲੋਮੀਟਰ।
ਇੱਕ ਕਿਲੋਮੀਟਰ ਹੋਣਾ ਸਾਰਾ।